ਮੰਮਾ, ਮਿੱਠਾ ਠੀਕ ਸੀ ਨਾ?
ਠੀਕ ਹੀ ਸੀ। ਇੱਥੇ ਆ ਕੇ ਨਾ ਤੈਨੂੰ ਚਾਹ ਬਣਾਉਣੀ ਭੁੱਲ ਗਈ ਵੈਸੇ। ਤੈਨੂੰ ਨਾ ਹੁਣ ਨਹੀਂ ਜਾ ਜਾਂਦੀ ਗੀ।
ਮੰਮੀ, ਸੁੱਖ ਨੂੰ ਏਦਾਂ ਦੀ ਪਸੰਦ ਹੈਗੀ ਹੈ। ਵੈਸੇ ਉਹ ਜ਼ਿਆਦਾ ਗ੍ਰੀਨ ਟੀ ਹੀ ਪੀਂਦੇ ਨੇ, ਪਰ ਮੈਨੂੰ ਹੁਣ ਏਦਾਂ ਦੀ ਆ- ਆਦਤ ਬਣ ਗਈ ਹੈ।
ਹੂੰ
ਚੱਲ ਕੋਈ ਗੱਲ ਨਹੀਂ, ਤੈਨੂੰ ਜਿਹੜੀ ਪਸੰਦ ਤੂੰ ਘਰੇ ਬਣਾ ਲਈ।
ਤੇ ਕਿਉਂ ਇਹ ਬਣਾ ਨਹੀਂ ਸਕਦੀ ਗੀ?
ਗੁੱਸਾ ਹੀ ਰਹਿੰਦੇ ਆ।
ਕੋਈ ਗੱਲ ਨਹੀਂ, ਨਿਆਣੀ ਆ।
ਗੁੱਸਾ ਹੀ ਰਹਿੰਦੇ, ਜਦੋਂ ਵੇਖੋ ਗੁੱਸਾ ਗੁੱਸਾ।
ਚੱਲ ਮੇਰੀ ਗੱਲ ਸੁਣ, ਤੂੰ ਰਹਿਣ ਕਦੋਂ ਆਣਾ ਮੇਰੇ ਕੋਲ?
ਹਾਂਜੀ।
ਉਹ ਤਾਂ ਭੇਜਦਾ ਹੀ ਨਹੀਂ ਰਹਿਣ ਵਾਸਤੇ। ਨਾ ਉਹਨੂੰ ਘਰ ਦੀ ਚੌਂਕੀਦਾਰ ਚਾਹੀਦੀ ਸੀ ਕਿ ਤੂੰ ਆ ਗਈ ਐ ਤੇ ਇਹਦਾ ਮਤਲਬ ਹੁਣ ਤੂੰ ਸਾਡੇ ਵੱਲ ਮੁੜਨਾ ਹੀ ਨਹੀਂਗਾ। ਦੋ ਢਾਈ ਮਹੀਨੇ ਵਿਆਹ ਨੂੰ ਹੋ ਗਏ ਨੇ ਤੇ ਤੇਰਾ ਫਰਜ਼ ਨਹੀਂ ਬੰਦਾ ਸਾਡੇ ਵੱਲ ਆਵੇਂ?
ਪਾਪਾ, ਮੈਨੂੰ ਦੱਸੋ ਮੈਂ ਰਹਿਣ ਆਵਾਂ ਵੀ ਕਿਉਂ, ਜਦੋਂ ਮੈਂ ਤੇ ਖੁਸ਼ ਹਾਂ, ਮੇਰਾ ਵਧੀਆ ਟਾਈਮ ਪਾਸ ਹੋ ਰਿਹਾ ਹੈ। ਮਾਪਿਆਂ ਘਰ ਤੇ ਤਾਂ ਹੀ ਜਾਇਆ ਜਾਂਦਾ ਹੈ ਨਾ, ਤੇ ਮੈਂ ਆ ਜਾਵਾਂਗੀ ਜਦੋਂ ਮੈਨੂੰ ਸੁੱਖ ਆਪੇ ਭੇਜੇਗਾ।
ਉਹ ਪੁੱਤ, ਰਹਿਣ ਨੂੰ ਨਹੀਂ ਕਿਹਾ, ਓਦਾਂ ਆਇਆ ਜਾਇਆ ਕਰੋ, ਨਾਲ ਸੁੱਖ ਨੂੰ ਵੀ ਲੈ ਕੇ ਆਇਆ ਕਰ।
ਬਿਲ- ਬਿਲਕੁਲ ਨਹੀਂ ਆਂਦੀ, ਬਿਲਕੁਲ ਨਹੀਂ ਆਂਦੀ।
ਮੈਂ ਪਾਪ
ਉਹ ਕਦੀ ਮਾਂ ਪਿਓ ਦਾ ਹਾਲ ਚਾਲ ਵੀ ਪੁੱਛ ਲੈ ਆ ਕੇ।
ਮੈਂ ਤੇ ਸੋਚਿਆ ਸੀ ਮਹੱਲੇ ਤੋਂ ਬਚਾਵਾਂਗੀ ਇਹ ਗੱਲ ਕਿ ਤੇਰਾ ਵਿਆਹ ਨਹੀਂ ਹੋਇਆ।
ਇਸੇ
ਉਹ ਪੈ ਗਈ ਖਬਰ ਲੋਕਾਂ ਦੇ, ਦਾਈਆਂ ਦੇ ਵੀ ਕਹਿੰਦੇ ਢਿੱਡ ਲੁਕਦੇ ਨੇ, ਇਹ ਚੀਜ਼ਾਂ ਨਿਕਲ ਗਈਆਂ ਬਾਹਰ ਸਾਰੀਆਂ।
ਅੱਛਾ। ਮੰਮੀ, ਮੈਂ ਇਸ ਕਰਕੇ ਵੀ ਨਹੀਂ ਸੀ ਨਾ ਆਉਂਦੀ।
ਉਹ ਨਹੀਂ ਨਹੀਂ, ਤਦੇ ਤੇ ਮੈਂ ਦੋ ਤਿੰਨ ਵਾਰੀ ਕਹਿ ਤਾ ਆ ਜਾ ਆ ਜਾ ਰਹਿਣ ਵਾਸਤੇ। ਆ ਕਿੱਟੀ ਕੋਲ ਸੂਟ ਦਿੱਤੇ ਨਾ ਤੇਰੇ, ਉਹਨੇ ਦੱਸਿਆ, ਬੜਾ ਕੁਝ ਦੱਸਦੀ ਸੀ, ਮਹੱਲੇ 'ਚ ਸਾਰਾ ਕੁਝ ਪਤਾ ਲੱਗਾ।
ਚਲੋ ਮੈਂ ਅੱਛਾ। ਅੱਛਾ।
ਉਹ ਲੋਕੀ ਪਤਾ ਕਰ ਹੀ ਲੈਂਦੇ ਨੇ ਸਾਰਾ ਕੁਝ। ਨਾਲ ਮੈਂ ਤੈਨੂੰ ਕੰਮ ਕਿਹਾ ਸੀ, ਕਰਤਾ ਹੀ ਉਹ?
ਹਾਂਜੀ। ਕੋਈ ਗੱਲ ਨਹੀਂ।
ਹੂੰ।
ਤਾਂ ਕਿਹੜਾ ਕੰਮ ਕਿਹਾ ਇਹਨੂੰ?
ਦੱਸ ਹੁਣ ਮਾਵਾਂ ਧੀਆਂ ਦੀਆਂ ਸੌ ਗੱਲਾਂ ਤੇ ਤੁਹਾਨੂੰ ਨਿੱਕੀ ਨਿੱਕੀ ਗੱਲ ਮੈਂ ਦੱਸਾਂ। ਆ ਵੇਲਾ ਤੇਰਾ ਪਿਓ ਫਿਰ ਦਿੱਲੀ ਨੂੰ ਭੱਜਣ ਦੇ, ਪਤਾ ਨਹੀਂ ਇਹਦਾ ਦਿੱਲੀ ਕੀ ਰੱਖਿਆ। ਮੈਨੂੰ ਤਾਂ ਲੱਗਦਾ ਇਹਨੇ ਕੋਈ ਦੂਜੀ ਉੱਥੇ ਰੱਖੀ ਪੱਕੀ।
ਪੱਕੀ ਗੱਲ ਜੇ, ਇਹੀ ਗੱਲ।
ਹਾਂ ਦੱਸ ਬੇਵਕੂਫ ਕਿੱਦਾਂ ਦੀ ਗੱਲਾਂ ਕਰਨ ਦੀ। ਓਏ ਪੁੱਤ, ਕੰਮ ਹੀ ਏਦਾਂ ਦੇ ਆ, ਕੀ ਕਰੀਏ? ਤੇਰੀ ਮਾਂ ਨੂੰ ਹੁਣ ਸਮਝ ਹੈਗੀ ਹੁਣ।
ਨਹੀਂ ਤਾਂ ਹੁਣ ਐਸ ਉਮਰੇ ਮੈਨੂੰ ਕੱਲਿਆਂ ਛੱਡ ਕੇ ਦਿੱਲੀ ਤੁਰਨਾ। ਉਹ ਰਹਿ ਲਾ ਹੁਣ ਇੱਥੇ।
ਉਹ ਚੰਗਾ, ਮੈਂ ਵੇਖਦਾ ਕਰਦਾ ਕੁਝ ਹੀਲਾ।
ਹਾਂ, ਹੀਲਾ ਹੀ ਕਰਦਾ ਰਹਿ ਗਿਆ ਵਾ। ਇਹ ਇਹਨੂੰ ਹੀਲਾ ਕਰਦੇ ਕਰਦੇ ਵੀਹ ਸਾਲ ਨਿਕਲ ਗਏ ਤਾਂ ਹੀਲਾ ਨਹੀਂ ਪੂਰਾ ਹੋਇਆ।
ਪਾਪਾ, ਪਤਾ ਕੀ ਹੈ, ਚਲੋ ਸਾਲ ਦੋ ਸਾਲ ਹੋਰ ਸਹੀ।
ਉਹ ਦੱਸ ਸ਼ਦੈਣ, ਛੱਡ ਦੇ ਯਾ ਗੱਲਾਂ, ਉਹ ਕੁੜੀ ਦਾ ਹਾਲ ਚਾਲ ਪੁੱਛ ਜੇ ਆਏ ਤੇ।
ਪੁੱਛ ਲਿਆ ਮੈਂ ਬਥੇਰਾ ਇਹਦਾ ਹਾਲ ਚਾਲ ਤੇ ਇਹਨੂੰ ਹੁਣ ਨਾ ਉਹੀ ਗੱਲ ਕਰੋ ਲੀਨ ਵੱਲੋਂ।
ਪਾਪਾ,
ਮੈਂ ਤੇ ਕਰ ਕਰ ਥੱਕ ਗਈ।
ਤਾਂ ਪੁੱਤ, ਤੈਨੂੰ ਇੰਨੀ ਗੱਲ ਕਹਿਣੀ ਸੀ ਕਿ ਲੀਨ ਨੂੰ ਤੂੰ ਆਪਣੇ ਕੋਲ ਲੈ ਆ ਨਾ, ਉਸ ਜਵਾਕ ਨੂੰ ਵੀ ਆਪਣਾ ਮਾਂ ਦਾ ਪਿਆਰ ਚਾਹੀਦਾ, ਪਿਓ ਦਾ ਪਿਆਰ ਚਾਹੀਦਾ, ਸਮਝਿਆ ਕਰ।
ਸਾਰੇ ਜਾਣੇ ਮੈਨੂੰ ਇਹੀ ਸਮਝਾਉਂਦੇ ਪੁੱਤ। ਪਤਾ ਕੀ ਹੈ, ਮੈਂ ਸੋਚਿਆ ਸੀ ਕੁੜੀ ਕੋਲ ਹੀ ਪਾਲਾਂਗੀ, ਪਰ ਇਹ ਬੁੱਢੇ ਹੱਡਾਂ 'ਚ ਨਾ ਇੰਨੀ ਜਾਨ ਨਹੀਂ ਹੈਗੀ। ਉਹ ਗੱਲ ਕਿੱਥੇ ਰਹਿ ਜਾਂਦੀ।
ਕੋਈ ਗੱਲ ਨੀ।
ਨਾਲ ਨਾ ਸੁੱਖ ਦਾ ਪਿਆਰ ਨਹੀਂ ਪੈਣਾ ਉਹਦੇ ਨਾਲ, ਉਹਦਾ ਮੋਹ ਕਿਵੇਂ ਪਏਗਾ? ਸਮਝਣ ਦੀ ਕੋਸ਼ਿਸ਼ ਕਰ, ਤੂੰ ਕੁੜੀ ਲੈ ਆ ਇੱਥੇ।
ਸਭ ਸਮਝਦੀ ਪਈ ਹਾਂ ਮੰਮੀ, ਸਭ ਸਮਝਦੀ ਪਈ ਹਾਂ। ਗੱਲ ਪਤਾ ਕੀ ਸੀ, ਪਹਿਲਾਂ ਤੁਹਾਨੂੰ ਮੇਰੇ ਵਿਆਹ ਦੀ ਕਾਹਲੀ, ਪਹਿਲਾਂ ਤੁਸੀਂ ਮੈਨੂੰ ਭੇ ਧੱਕਾ ਲਾਤਾ, ਪਹਿਲਾਂ ਤੁਸੀਂ ਮੈਨੂੰ ਕਹਿ ਦਿੱਤਾ ਕੋਈ ਨਹੀਂ ਮੈਂ ਕੁੜੀ ਸਾਂਭ ਲਾਂਗੀ, ਤੂੰ ਜਾ। ਹੁਣ ਤੱਕ ਮੇਰੀ ਕੁੜੀ ਨਹੀਂ ਸਾਂਭੀ ਜਾਂਦੀ, ਹੁਣ ਉਹ ਵੀ ਬੋਝ ਲੱਗਦੀ ਪਈ ਹੈ।
ਉਹ ਪੁੱਤ, ਜੋ ਤੂੰ ਸਮਝਦਾ ਸਮਝ ਸਕਦੀ ਆ, ਪਰ ਤੂੰ ਇਹ ਸਾਡੇ ਆਪਣੇ ਮਾਂ ਪਿਓ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰ।
ਸਮਝਿਆ ਕਰ ਪੁੱਤ।
ਸਮਝਦੀ ਤਾਂ ਪਈ ਹਾਂ, ਪਰ ਤੁਸੀਂ ਮੇਰੇ ਨਾਲ ਚੰਗੀ ਨਹੀਂ ਕੀਤੀ ਮੰਮੀ, ਤੁਸੀਂ ਮੈਨੂੰ ਫਸਾ ਦਿੱਤਾ। ਹੁਣ ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਮੈਨੂੰ ਏਦਾਂ ਐਂਡ ਮੌਕੇ ਹੁਣ ਤੁਸੀਂ ਮੈਨੂੰ ਪਿੱਠ ਵਿਖਾਣੀ ਹੈ, ਤੇ ਮੈਂ ਵਿਆਹ ਹੀ ਨਹੀਂ ਕਰਦੀ। ਮੈਂ ਆਪਣੀ ਕੁੜੀ ਸੋਹਣੀ ਤਰ੍ਹਾਂ ਪੜ੍ਹਾਉਂਦੀ ਲਿਖਾਉਂਦੀ ਜਾਂ ਖੁਦ ਨੌਕਰੀ ਕਰਕੇ ਉਹਨੂੰ ਸੋਹਣਾ ਜੀਵਨ ਦੇਣਾ ਸੀ।
ਨਾ ਇੱਥੇ ਸੁੱਖ ਮਨਾ ਕਰ ਦੂਗਾ ਤੈਨੂੰ।
ਨਾ ਇੱਕ ਮਿੰਟ ਠਹਿਰੋ, ਮੇਰੀ ਇੱਕ ਗੱਲ ਦਾ ਜਵਾਬ ਦੇਈ, ਇੱਕੋ ਗੱਲ ਦਾ ਜਵਾਬ ਦੇਈ। ਤੂੰ ਕਮਾ ਕੇ ਉਹਨੂੰ ਪੜ੍ਹਾਉਣਾ ਸੀ, ਲਿਖਾਉਣਾ ਸੀ, ਉਹਨੂੰ ਤਾਂ ਕਰਨਾ ਸੀ ਹਰ ਗੱਲੋਂ, ਤੇ ਉਹੀ ਉਹਦਾ ਪਿਓ ਕਰੇਗਾ। ਸੁੱਖ ਪਿਓ ਹੀ ਹੈ ਨਾ, ਉਹ ਕਹਿੰਦਾ ਨਾ ਮੈਂ ਉਹਨੂੰ ਧੀ ਮੰਨਦਾ ਵਾਂ, ਕੋਈ ਗੱਲ ਨਹੀਂ।
ਪਲਾਟ ਮੈਂ ਨਾ ਕਰ ਦੂੰਗਾ, ਇਹ ਕਰ ਦੂੰਗਾ, ਉਹਨੇ ਕਿਹਾ ਸਾਰਾ ਕੁਝ, ਅਸੀਂ ਮਨਾ ਕੀਤਾ। ਅਸੀਂ ਕੋ ਭੁੱਖੇ ਨੰਗੇ ਆ ਦੱਸ ਕਿ ਉਹਨੂੰ ਕਹੀਏ ਕਰ ਬਈ ਪਹਿਲਾਂ, ਚੱਲ ਮੁੰਡਾ ਚੰਗਾ ਵੈ, ਸਾਊ ਆ, ਹਰ ਗੱਲੋਂ ਠੀਕ ਹੈ। ਜੋ ਭੈਣ ਜੀ ਨੇ ਕਿਹਾ ਵੱਧ ਕੇ ਹੀ ਨਿਕਲੀ ਗੱਲ।
ਪਰ ਤੁਸੀਂ ਮੰਮੀ ਰੱਖ ਲਓ ਹਾਂ ਥੋੜਾ ਟਾਈਮ ਹੋਰ, ਬਾਅਦ ਚ ਦੇਖ ਲਾਂਗੀ ਮੈਂ।
ਨੀ ਨੀ ਤੇਰਾ ਦਿਲ ਕੇ ਪੱਥਰ ਹੈ?
ਪੁੱਤ ਕਾਹਦੀ ਗੱਲੋਂ?
ਤੇਰਾ ਕੁੜੀ ਨੂੰ ਮਿਲਣ ਤੇ ਦਿਲ ਨਹੀਂ ਕਰਦਾ?
ਕੀ ਹੋ ਕੀ ਗਿਆ ਤੈਨੂੰ?
ਜੇ ਮੈਂ ਇੱਧਰ ਆਉਣ ਲੱਗੀ ਆ ਤੇ ਮੈਨੂੰ ਫੋਨ ਤੇ ਸਪੈਸ਼ਲ ਕਿਹਾ ਕੁੜੀ ਨਾਲ ਨਾ ਲੈ ਕੇ ਆਣਾ, ਮੈਂ ਕਿੱਟੀ ਭੈਣ ਜੀ ਵੱਲ ਛੱਡ ਕੇ ਆਈ ਆ।
ਉਹ ਤਾਂ ਗੱਲ ਨੂੰ ਹੱਥ ਮਾਰ, ਇਹ ਗੱਲਾਂ ਚੰਗੀਆਂ ਨਹੀਂ ਗੀਆਂ।
ਪਤਾ ਪਾਪਾ ਕੀ ਚੰਗਾ ਕੀ ਨਹੀਂ ਚੰਗਾ।
ਜੇ ਸੁੱਖ ਮੰਨਦਾ ਨਾ ਆਪਣੀ ਧੀ ਨੂੰ, ਤਾਂ ਤੂੰ ਵੀ ਆਪਣੀ ਧੀ ਨੂੰ ਧੀ ਮੰਨ।
ਮੰਮੀ ਕਿੱਦਾਂ ਸਮਝਾਵਾਂ, ਇੱਕ ਮੰਨਣਾ ਤੇ ਇੱਕ ਬੱਚਾ ਆਪਣਾ ਹੋਣਾ ਬੜਾ ਫਰਕ ਹੁੰਦਾ ਜੇ।
ਕਿੱਦਾਂ ਕੀ ਸਮਝਾਣਾ ਹੈ?
ਨਾਲ
ਕੋਈ ਫਰਕ ਫੁਰਕ ਨਹੀਂ ਹੁੰਦਾ।
ਤੇ ਕੀ ਗੱਲ, ਉਹ ਤੇਰਾ ਨਹੀਂ ਗਾ?
ਪਾਪਾ ਥੋੜਾ ਤਾਂ ਟਾਈਮ ਦਿਓ, ਹਜੇ ਚੂੜਾ ਮੈਂ ਪਾਇਆ ਬਾਹਾਂ 'ਚ, ਤੁਸੀਂ ਥੋੜੀ ਤੇ ਗਰਮ ਗਮ ਗੱਲ ਕਰਨ ਲੱਗੇ ਸੋਚੋ।
ਲਾ ਤੇ ਉਹ ਨਾ ਛੋਟੀ ਜਿਹੀ ਨਿੱਕੇ ਜਿਹੇ ਮਾਸੂਮ ਜਿਹੀ ਜ- ਹੈਗੀ ਜਵਾਕ, ਤੇਰਾ ਚੂੜਾ ਲਾ ਲੂਗੀ?
ਤੇ ਉਹ ਕਿਹੜੀ ਨਹੀਂ, ਉਹ ਕਿਹੜੀ ਮੰਮੀ ਮੰਮੀ ਕਰਦੀ ਪਈ ਐ ਜਾਣ।
ਤੈਨੂੰ ਨਹੀਂ ਨਹੀਂ ਤੈਨੂੰ ਲੋਕਾਂ ਦਾ ਡਰ ਪਿਆ ਤੈਨੂੰ?
ਡਰ ਕਿਸ ਚੀਜ਼ ਦਾ ਤੈਨੂੰ?
ਲੋਕਾਂ ਨੂੰ ਸਭ ਪਤਾ ਲੱਗ ਜਾਂਦਾ ਵੈ। ਮੇਰੀ ਗੱਲ ਸੁਣਨੀ, ਲੋਕਾਂ ਨੂੰ ਸਭ ਪਤਾ ਲੱਗ ਜਾਂਦਾ ਹੈ। ਮੁੰਡੇ ਦਾ ਜਿੰਨੀ ਵਾਰੀ ਫੋਨ ਆਂਦਾ ਨਾ, ਮੈਨੂੰ ਇੱਕੋ ਗੱਲ ਕਹੇਗਾ, ਗੁੜੀਆ ਦਾ ਸੁਣਾਓ ਠੀਕ ਠਾਕ ਜੇ, ਜੇ ਤੁਹਾਨੂੰ ਕੋਈ ਪਰੇਸ਼ਾਨੀ ਆਂਦੀ ਤੇ ਕੁੜੀ ਮੈਂ ਆਪ ਆ ਕੇ ਲੈ ਜਾ, ਉਹਦਾ ਵੀ ਮਨ ਲੱਗੇਗਾ। ਮੈਂ ਹੁਣ ਕੰਮ ਕਰਨ ਨੂੰ ਨਿਕਲਣ ਲੱਗ ਪਿਆ, ਬਥੇਰੇ ਦਿਨ ਛੁੱਟੀਆਂ ਕਹਿੰਦਾ ਮੈਂ ਕੱਟ ਲਈਆਂ। ਉਹਨੇ ਆਪਣੇ ਮੂੰਹੋਂ ਜਦੋਂ ਸ਼ਬਦ ਕਹੇ ਨਾ, ਮੇਰੇ ਦਿਲ ਨੂੰ ਲੱਗ ਗਏ ਕਿ ਚੱਲ ਬੱਚੇ ਦੇ ਮਨ 'ਚ ਪਿਆਰ ਹੈਗਾ ਵਾ ਬੱਚੇ ਪ੍ਰਤੀ।
ਤੁਸੀਂ ਹੁਣ ਸਮਝਣਾ ਨਹੀਂ ਚਾਹੁੰਦੇ, ਮੈਂ ਕੀ ਕਵਾਂ ਹੁਣ ਤੁਹਾਨੂੰ।
ਸਾਨੂੰ ਤੇ ਸਮਝ ਨਹੀਂ ਆਉਂਦੀ ਕੀ ਸਮਝਾਉਣਾ ਚਾਹੁੰਦੀ ਹੈ ਤੂੰ, ਹੈ?
ਕੀ ਸਮਝੀਏ ਇਹਦਾ? ਸਮਝਾ ਕੇ ਸਮਝਾਉਣਾ ਹੈ, ਸਮਝਾ, ਗੱਲ ਤੇ ਕਰ।
ਮੰਮੀ ਮੰਮੀ ਸੁੱਖ ਉਹਦਾ ਪਿਓ ਨਹੀਂ ਹੈਗਾ ਨਾ, ਤੇ ਨਾ ਉਹ ਬਣ ਪਾਏਗਾ। ਤੁਸੀਂ ਪਹਿਲਾਂ ਤੇ ਇਹ ਅਸਲੀਅਤ ਜਾਣ ਲਓ, ਉਹਦਾ ਅਰਜਨ ਹੀ ਪਿਓ ਰਹਿਣਾ ਵਾ।
ਅੱਛਾ ਦਾ ਕਿੱਦਾਂ ਦੀ ਗੱਲਾਂ ਕਰਨ ਦੀ ਹੈ?
ਕੀ ਗੱਲਾਂ ਕਰਨ ਦੀ ਆ
ਕਿੱਦਾਂ ਅਰਜਨ ਪਿਓ ਰਹਿਣਾ ਵਾ? ਕੀ ਗੱਲ, ਉਹ ਤੇਰੀ ਧੀ ਨੀ ਗੀ?
ਮੰਮੀ? ਪਲੀਜ਼ ਯਾਰ, ਕਿਉਂ ਨਹੀਂ ਸਮਝਦੇ ਤੁਸੀਂ? ਸਭ ਸਮਝਦੇ ਪਏ ਜੇ, ਪਰ ਹੁਣ ਤੁਸੀਂ ਇਗਨੋਰ ਕਰਦੇ ਪਏ ਜੇ ਇਹ ਚੀਜ਼ਾਂ।
ਮੈਂ ਕੁਛ ਇਗਨੋਰ ਨਹੀਂ ਕਰਦੀ ਵੀ। ਤੇਰੇ ਦਿਮਾਗ 'ਚ ਨਾ ਇੱਕ ਕੀੜਾ ਪੈ ਗਿਆ, ਅਰਜਨ ਦਾ ਬੱਚਾ, ਅਰਜਨ ਦਾ ਬੱਚਾ, ਬਸ ਇਹੀ ਵਰਡ ਤੂੰ ਬੋਲਦੀ ਰਹਿੰਦੀ ਅਰਜਨ ਦੇ ਨਾਂ ਦਾ। ਕਿ ਉਹ ਤੇਰੀ ਔਲਾਦ ਨਹੀਂ ਸਹੀ ਤੇ ਕਹਿੰਦਾ ਪਿਓ। ਕਹਿਣਾ ਨਹੀਂ ਚਾਹੀਦਾ।
ਹੈਗੀ ਮੇਰੀ, ਕਿਉਂ ਨਹੀਂ ਹੈਗੀ ਮੇਰੀ?
ਦੁਨੀਆ 'ਚ ਪਿਓ ਜਾਂ ਮਾਂ ਦੋਨਾਂ 'ਚ ਇੱਕ ਚਲ ਜੇ ਤਾਂ ਔਲਾਦ ਮੁੜ ਕੇ ਨਾਲ ਨਹੀਂ ਰੱਖੀ ਦੀ, ਉਹਨੂੰ ਗਾਂਹ ਤੋਰਦੀ ਤਾਂ ਕਿਸੇ ਹੋਰ ਪਾਸੇ। ਸਾਡੇ ਕੋਲ ਆਵੇ ਜਾਵੇ ਬੱਚਾ, ਇਹ ਤਾਂ ਥੋੜਾ ਟਾਈਮ ਕੱਢਣਾ ਸੀ। ਉਹ ਵੀ ਲੱਭਦੀ ਪੁੱਤ ਤੈਨੂੰ, ਉਹ ਵੀ ਰੋਂਦੀ ਐ, ਜ਼ਬਾਨ ਨਹੀਂ ਪਾਉਂਦੀ ਮੂੰਹ 'ਚ।
ਜੋ ਤੂੰ ਗੱਲਾਂ ਕਰਨ ਦੀ ਆ, ਇਸ ਵਿੱਚ ਉਹ ਜਵਾਕਣੀ ਦਾ ਕੀ ਕਸੂਰ ਹੈ ਦੱਸ? ਤੂੰ ਤਾਂ ਕਿਹਾ ਤਾਂ ਅਰਜਨ ਦੀ ਧੀ ਆ, ਇਹ ਚ ਉਹ ਜਵਾਕਣੀ ਦਾ ਕੀ ਕਸੂਰ ਆ?
ਥੋੜੇ ਦਿਨ ਰੁਕ ਜਾ, ਕੁੜੀ ਮੈਂ ਆਪ ਆਣ ਲੱਗੇ ਨਾ ਇੱਥੇ ਦੇਣ ਆਉਣ ਲੱਗੀ, ਮੇਰੀ ਸੁੱਖ ਨਾਲ ਹੋ ਗਈ ਗੱਲ, ਸਮਝ ਆ ਗਈ ਗੱਲ? ਤੇ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਬਸ।
ਠੀਕ ਹੈ, ਜਦੋਂ ਤੁਸੀਂ ਫੈਸਲਾ ਕਰ ਹੀ ਲਿਆ ਤੇ ਕੀ ਕਹਿ ਸਕਦੀ ਹਾਂ ਮੈਂ।
ਹਾਂ, ਤੂੰ ਹੀ ਕਿਤੇ ਘੁੰਮਣ ਫਿਰਨ ਜਾਣਾ ਦੋਵਾਂ ਜੀਆਂ ਨੇ ਤੇ ਮੈਂ ਆ ਕੇ ਕੁੜੀ ਲੈ ਜਾ ਕਰਾਂਗੀ, ਗੁਰਜੀਤ ਭੈਣ ਜੀ ਹੋਣੀ ਲੈ ਜਾ ਕਰਨਗੇ। ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕਰ ਲਿਆ।
ਉਦੋਂ ਤੁਸੀਂ ਸਾਡੇ ਕੋਲ ਛੱਡ ਜਾਓ।
ਤੁਹਾਨੂੰ ਰੋ- ਤੁਹਾਨੂੰ
ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੋਈ ਨਹੀਂ ਮੰਮੀ, ਲੈ ਜਾਵਾਂਗੀ ਮੈਂ।
ਰੋਕਿਆ ਕਿਸੇ ਗੱਲੋਂ?
ਘਰ ਵੀ ਕਿਉਂ ਕੱਲਾ ਛੱਡਣਾ, ਮੈਂ ਆ ਕੇ ਇੱਥੇ ਦੋ ਦਿਨ ਰਹਿ ਲਿਆ ਕਰਾਂਗੀ। ਮੇਰੇ ਵੀ ਪੁੱਤ ਦਾ ਹੀ ਘਰ ਹੈ, ਫਿਰ ਕੀ ਹੈ।
ਕੋਈ ਲੋੜ ਨਹੀਂ। ਕੋਈ ਨਹੀਂ ਮੰਮੀ, ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਪਰ ਹੁਣ
ਹੁਣ ਇੱਕ ਗੱਲ ਸੁਣ ਲਾ, ਉਹ ਅਰਜਨ ਦੀ ਨਹੀਂ, ਉਹ ਤੇਰੀ ਧੀ ਆ, ਉਹ ਸੁੱਖ ਦੀ ਧੀ ਆ।
ਤੇ ਨਾਲ ਨਾ ਅਰਜਨ ਦਾ ਨਾਂ ਨਾ ਮੂੰਹ 'ਚ ਨਾ ਲਿਆਇਆ ਕਰ, ਬੰਦੇ ਚਿੜ ਜਾਂਦੇ ਨੇ, ਸਮਝਿਆ ਕਰ। ਬੰਦਿਆਂ ਨੂੰ ਨਹੀਂ ਪਸੰਦ ਕਿ ਪਿੱਛਾ ਯਾਦ ਕਰਨਾ।
ਸੁੱਖ ਨਾਲ ਥੋੜੀ ਗੱਲ ਕਰਦੀ ਆ ਮੈਂ ਉਹਦੀ, ਕੋਈ ਤਾਂ ਨਾਲ ਗੱਲ ਕਰਦੀ ਪਈ ਆ।
ਨਾ ਘਰ 'ਚ ਆਵਾਜ਼ਾਂ ਜਿਹੜੀਆਂ ਤੇਰੀਆਂ ਗੂੰਜਦੀਆਂ ਨਾ, ਕਿਤੇ ਨਾ ਕਿਤੇ ਨਿਕਲ ਆਉਂਦੀਆਂ ਨੇ।
ਮੰਮੀ ਮੇਰੀ ਗੱਲ ਸੁਣੋ, ਹੁਣ ਅਰਜਨ ਤੋਂ ਜਿਵੇਂ ਤੁਸੀਂ ਚਿੜਦੇ ਪਏ ਨਾ, ਏਦਾਂ ਹੀ ਮੈਨੂੰ ਯਾਦ ਆ ਜਾਂਦੀ ਉਹਦੀ ਜਦੋਂ ਤੁਸੀਂ ਲੀਨ ਦੀ ਗੱਲ ਕਰਦੇ ਜੇ ਜਾਂ ਮੇਰੇ ਸਾਹਮਣੇ ਆ ਜਾਂਦੀ ਆ।
ਹੂੰ ਕਿਤੇ ਰਹੇਂਗੀ? ਆ ਜਦੋਂ ਤਿਆਰ ਹੋਨੀ ਆ, ਇਹ ਚੂੜਾ ਬਾਹਾਂ 'ਚ ਵਹਿਨੀ ਆ, ਸ਼ੀਸ਼ੇ ਦੇ ਮੋਹਰੇ ਖਲੋਨੀ ਆ, ਇਹ ਸੰਧੂਰ ਲੱਗਾ ਹੁੰਦਾ ਹੈ, ਉਦੋਂ ਤੈਨੂੰ ਕੁਝ ਨਹੀਂ ਯਾਦ ਆਉਂਦਾ ਆਪਣੀ ਪਹਿਲੀ ਜ਼ਿੰਦਗੀ ਦਾ? ਆ ਨਿੱਕੀ ਜਿਹੀ ਬਾਲੜੀ ਦਾ ਤੂੰ ਬਹਾਨਾ ਬਣਾ ਕੇ ਬੈਠੀ ਹੋਈ ਆ ਕਿ ਇਹ ਮੈਨੂੰ ਅਰਜਨ ਦੀ ਯਾਦ ਆਂਦੀ, ਅਰਜਨ ਦੀ ਯਾਦ ਆ ਜਾਂਦੀ ਹੈ। ਮਾੜੇ ਦਿਨ ਕੌਣ ਯਾਦ ਕਰਦਾ ਹੈ? ਮਾੜੇ ਦਿਨ ਕੌਣ ਯਾਦ ਕਰਦਾ ਵੈ? ਇਹ ਸਾਰਾ ਨਾ ਆਪਣੇ ਤੇ ਦੋਸ਼ ਹੁੰਦਾ ਹੈ। ਅਸੀਂ ਕੀ ਯਾਦ ਕਰਨਾ, ਕੀ ਨਹੀਂ ਕਰਨਾ, ਇਹ ਸਾਡੇ ਹੱਥ ਵੱਸ ਹੈ। ਆਪਣੇ ਆਪ ਨੂੰ ਬੰਦਾ ਬਿਜ਼ੀ ਰੱਖੇ ਨਾ ਕਿਸੇ ਵੀ ਚੰਗੇ ਕੰਮ 'ਚ, ਤਾਂ ਮਾੜੀਆਂ ਯਾਦਾਂ ਕਦੀ ਨਹੀਂ ਕੋਲ ਆਉਂਦੀਆਂ, ਭਟਕਦੀ ਵੀ ਨਹੀਂ ਐਨੀ। ਰਾਤ ਨੂੰ ਨੀਂਦ ਵੀ ਨਾ ਸੁੱਖ ਦੀ ਆਂਦੀ ਬਿਲਕੁਲ, ਜੇ ਅਸੀਂ ਚੰਗਾ ਹੀ ਸੋਚੀਏ। ਤੂੰ ਤਾਂ ਨਾਮ ਹੀ ਉਹਦਾ ਜਪਦੀ ਰਹਿੰਦੀ ਐ, ਇਹ ਅਰਜਨ ਅਰਜਨ ਅਰਜਨ। ਤੇ ਜੇ ਮੈਂ ਤੈਨੂੰ ਕਹਿ ਦਾਂ ਉਹ ਹੱਡ ਨਿਕਲ ਆਈ ਬਾਹਰ, ਫਿਰ ਕੀ ਕਰੇਂਗੀ? ਕਮਰੇ 'ਚ ਆਪਣੇ ਆਪ ਨੂੰ ਬੰਦ ਕਰ ਲੇਂਗੀ, ਜੀਣਾ ਛੱਡ ਦੇਂਗੀ ਕਿ ਉਹਦੇ ਮਗਰ ਚੱਲ ਜਾਏਂਗੀ ਡੰਡਾ ਲੈ ਕੇ? ਆਪਣਾ ਘਰ ਵਸਾਣਾ ਨਾ ਤੇ ਪਿੱਛੇ ਬਿਲਕੁਲ ਨਹੀਂ ਵੇਖੀਦਾ। ਮੈਂ ਤਾਂ ਕਹਿੰਦੀ ਪੇਕਿਆਂ ਵੱਲ ਵੀ ਨਹੀਂ ਬਹੁਤਾ ਵੇਖੀਦਾ।
ਅਰਜਨ ਨੇ ਆ ਗਏ ਨੇ ਜੇਲ੍ਹ ਚੋਂ ਬਾਹਰ?
ਲੋ ਸੁਣ ਲੋ, ਇੱਥੇ ਮੈਂ ਐਗਜ਼ਾਮਪਲਾਂ ਦਿੰਦੀ ਫਿਰਦੀ ਐ, ਇਹਦਾ ਫੇਰ ਅਰਜਨ ਵੱਲ ਤੇ ਇਹ ਤੂੰ ਉਹਨੂੰ ਦਿਮਾਗ ਚੋਂ ਕੱਢਿਆ ਨਹੀਂ ਅਜੇ ਤੱਕ, ਕੱਢਿਆ ਨਹੀਂ। ਤੇਰਾ ਨਾ ਕੀ ਚੰਗਾ ਕੀਤਾ, ਸੋਹਣਾ ਮੁੰਡਾ ਤੈਨੂੰ ਖਵਾਉਂਦਾ ਪਿਆਂਦਾ। ਮੈਂ ਜਿੰਨੀ ਵਾਰੀ ਆਨੀ ਆ ਨਾ ਤੈਨੂੰ ਇੰਝ ਹੀ ਵੇਖਦੀ ਆ, ਅੱਗੇ ਨਾਲੋਂ ਚੰਗੀ ਲੱਗਣ ਲੱਗ ਪਈ ਆ, ਚਿਹਰੇ ਤੇ ਨੂਰ ਆ ਗਿਆ ਹੋਇਆ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ ਮੈਨੂੰ ਸੁਣਨ ਚ ਮਿਲਦੀ ਪਈ।
ਕੋਈ ਨੀ ਮੰਮੀ, ਤੁਸੀਂ ਬੈਠੋ, ਮੈਂ ਕੁਛ ਲੈ ਕੇ ਆਈ ਤੁਹਾਡੇ ਵਾਸਤੇ।
ਲੋ ਕਰ ਲੋ ਜੀ ਗੱਲ, ਇਹ ਮੈਨੂੰ ਲੈ ਕੇ ਚੱਲ ਨਾਲ, ਮੈਂ ਕੁੜੀ ਨਾਲ ਗੱਲ ਕਰਾਂਗਾ। ਕਰ ਲੋ ਘਿਓ ਨੂੰ ਭਾਂਡਾ ਇੱਥੇ ਇਹਦੇ ਨਾਲ, ਇਹ ਗੱਲ ਕਰਨ ਦੇ ਲਾਇਕ ਹੈਗੀ ਆ? ਇਹ ਆਪਣੀ ਆਦਤਾਂ ਨਹੀਂ ਛੱਡ ਸਕਦੀ।
ਇਹਦੀ ਤੇ ਇਹਦੀ ਤੇ ਅਕਲ ਤੇ ਪਰਦਾ ਪਿਆ ਵਾ, ਹੋਰ ਗੱਲ ਕੋਈ ਨਹੀਂ।
ਹੂੰ ਅਸੀਂ ਨਹੀਂ ਕੁਝ ਕਰ ਸਕਦੇ। ਮੁੱਕਦੀ ਗੱਲ ਮੁਕਾਵਾਂ, ਪਰਸੋਂ ਕੁੜੀ ਲੈ ਕੇ ਮੈਂ ਆ ਜਾਣੀ ਜੇ। ਮੁੰਡੇ ਨੇ ਆਪ ਕਿਹਾ ਫੋਨ ਕਰਕੇ ਕਿ ਮੰਮੀ ਤੁਸੀਂ ਕੁੜੀ ਲੈ ਕੇ ਆਓ, ਕੋਈ ਗੱਲ ਨਹੀਂ, ਉਹ ਵੀ ਘਰ ਆਰਾਮ ਨਾਲ ਰਿਹਾ ਕਰੇ। ਜਦੋਂ ਵੇਖੋ ਉਧਰ ਗੁਰਜੀਤ ਭੈਣ ਜੀ ਵਾਲੀ ਤੁਰੀ ਰਹਿੰਦੀ ਹੈ। ਮੁੰਡੇ ਨੇ ਕਿਹਾ ਤਾਂ ਕੁਛ ਨਹੀਂ, ਪਰ ਉਹਦੀ ਆਵਾਜ਼ 'ਚ ਨਾ ਕੁਛ ਇਹੋ ਜਿਹਾ ਸੀ ਜਿਵੇਂ ਕੁਝ ਕਹਿਣਾ ਚਾਹੁੰਦਾ ਹੈ। ਪਰ ਸਾਡਾ ਵੀ ਤਾਂ ਫਰਜ਼ ਬਣਦਾ ਨਾ, ਜੇ ਮੁੰਡੇ ਨੇ ਕੋਈ ਗੱਲ ਕੀਤੀ ਤਾਂ ਅਸੀਂ ਉਹਦੀ ਪੂਰੀ ਕਰੀਏ।
ਚੱਲ ਕੋਈ ਗੱਲ ਨਹੀਂ, ਆਪਾਂ ਪਰਸੋਂ ਲੈ ਆਉਂਦੇ ਕੁੜੀ ਨੂੰ ਨਾਲ ਨਾਲ ਸੁੱਖ ਨਾਲ ਬਹਿ ਕੇ ਗੱਲ ਕਰ ਲਾਂਗੇ।
ਹਾਂ ਠੀਕ ਹੈ ਜੀ, ਚਲੋ।
ਪਿਓ ਨੂੰ ਤਾਂ ਨਹੀਂ ਦੱਸਿਆ?
ਨਹੀਂ। ਕਹਿੰਦਾ
ਦਵਾਈ ਬੜੀ ਮਹਿੰਗੀ ਹੈਗੀ ਆ, ਸਿਰਫ ਪੰਦਰਾਂ ਦਿਨ ਹੋਰ ਖਾ ਲਾ ਹੁਣ, ਸੁਣਨ ਚਾਹੀ ਗੱਲ ਤੇ ਐ ਮੈਂ ਤੈਨੂੰ ਦੇ ਦਾਂਗੀ। ਲੋੜ ਹੈਗੀ ਸੀ ਪੁੱਤ, ਕਮੇਟੀਆਂ ਤਰਨ ਵਾਲੀਆਂ ਸੀ, ਜਵਾਈ ਭਾਈ ਨੂੰ ਨਾ ਪਤਾ ਲੱਗੇ, ਮੈਂ ਦੇ ਦੇਣੇ।
ਕੋਈ ਨਹੀਂ, ਕੋਈ ਗੱਲ
ਧੀ ਦੇ ਘਰ ਦਾ ਸੀ, ਕੁਛ ਨਾ ਰੱਖੀਏ ਕਦੀ ਵੀ।
ਕੋਈ ਨਹੀਂ ਮੰਮੀ, ਜੋ ਮੇਰਾ ਹੈ ਤੁਹਾਡਾ ਹੈ, ਤੇ ਜੋ ਤੁਹਾਡਾ ਮੇਰਾ ਹੀ ਆ, ਕੋਈ ਗੱਲ ਨਹੀਂ।
ਉਹ ਤੇ ਗੱਲ ਠੀਕ ਹੈ ਪੁੱਤ, ਹੱਥ ਇੰਨਾ ਕੁ ਤੰਗ ਹੋ ਗਿਆ, ਸਮਝ ਨਹੀਂ ਆਂਦੀ। ਮੈਂ ਤਾਂ ਬੜੀ ਸ਼ਰਮ ਖਾਧੀ ਕਹਿਣ ਲੱਗਿਆ। ਪਹਿਲਾਂ ਤੇ ਮਨ ਨੂੰ ਆਵਾਜ਼ ਦਿੱਤੀ ਕਿ ਉਧਰ ਸਿਮਰਤ ਵੱਲ ਕਹਿ ਦੇਵਾਂ, ਗੁਰਜੀਤ ਭੈਣ ਜੀ ਮੇਰੀ ਸਹੇਲੀ ਵੀ ਦੇਗੇ।
ਨਹੀਂ ਨਹੀਂ ਮੰਮੀ, ਕਦੀ ਲੋੜ ਪਏ ਉਧਰ ਕਦੀ ਗੱਲ ਨਹੀਂ ਕਰਨੀ, ਪਹਿਲਾਂ ਮੇਰੇ ਨਾਲ ਕਰਿਆ ਕਰੋ।
ਨਹੀਂ ਪੁੱਤ, ਨਾ ਨਾ, ਤੇਰੇ ਕੋਲ ਨਹੀਂ ਲੈਣੇ।
ਤੁਸੀਂ ਨਾਲ ਅੱਜ ਤੱਕ ਕਿੰਨਾ ਕੀਤਾ ਮੇਰੇ ਨਾਲ, ਤੇ ਜਦੋਂ ਮੈਂ ਤੁਹਾਡੀਆਂ ਦੇਣੀਆਂ ਨਹੀਂ ਦੇ ਸਕਦੀ ਹੈਗੀ।
ਨਾ ਪੁੱਤਰ, ਏਦਾਂ ਥੋੜੀ ਕਹੀਦਾ ਹੁੰਦਾ ਮਾਪਿਆਂ ਨੂੰ। ਦੱਸ, ਤੂੰ ਆਪਣਾ ਘਰ ਹਸੀ ਖੁਸ਼ੀ ਵਸਾ ਤੇ ਸੁੱਖ ਦੇ ਨਾਲ ਧਿਆਨ ਨਾਲ ਰਿਹਾ ਕਰ, ਕਦੀ ਉਹਨਾਂ ਪੁੱਠਾ ਨਾ ਬੋਲੀ, ਚੰਗਾ? ਤੇ ਇਹ ਪੈਸੇ ਨਾ ਮੈਂ ਤੇਰੇ ਦੇ ਦੂੰਗੀ, ਪਿਓ ਦੀ ਕੰਨੀ ਆਵਾਜ਼ ਨਾ ਪਾਈ। ਤੇ ਨਾਲ ਪਰਸੋਂ ਜਾਂ ਚੌਥ ਮੈਂ ਲੀਨ ਲੈ ਕੇ ਆਵਾਂਗੀ, ਹਸੀ ਖੁਸ਼ੀ ਉਹਦਾ ਸਵਾਗਤ ਕਰੀ, ਅਗਲੇ ਨੂੰ ਵੀ ਪਤਾ ਲੱਗੇ ਕਿ ਤੇਰੇ ਅੰਦਰ ਵੀ ਮੋਹ ਹੈਗਾ ਆਪਣੀ ਧੀ ਦਾ।
ਕੋਈ ਨਹੀਂ ਮੰਮੀ, ਫਿਕਰ ਨਾ ਕਰੋ। ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਚੰਗਾ, ਚੱਲ ਮੈਂ ਚਲਦੀ ਹਾਂ ਹੁਣ, ਠੀਕ ਹੈ? ਧਿਆਨ ਰੱਖੀ ਆਪਣਾ।
ਦੇ ਦਾਂਗੀ। ਹਾਂਜੀ ਹਾਂਜੀ, ਆਹ ਦੇਖ ਲਓ, ਰੱਖ ਲਓ।
ਲੈ ਇਹ ਮੰਮੀ ਡੈਡੀ ਐ ਨੂੰ ਕਿਆ ਨੂੰ ਚਲ ਗਏ ਆ, ਇਹ ਕੀ ਕਰਨਾ ਇਹ? ਚੱਲ ਪੁੱਛਣਾ ਘਰ ਜਾ ਕੇ ਕੀ ਹੋਇਆ। ਗਲਾਸ ਲੈ ਲਿਆ ਕਰ ਤੂੰ, ਕੀ ਇਹਨੂੰ ਮੂੰਹ ਲਾਉਣ ਦੀ ਬੋਤਲ ਨੂੰ।
ਤੁਹਾਨੂੰ ਵੇਖ ਕੇ ਆਦਤ ਪੈ ਗਈ, ਤੁਸੀਂ ਵੀ ਏਦਾਂ ਹੀ ਪੀਂਦੇ ਹੋ।
ਤੇ ਮੈਂ ਏਦਾਂ ਪੀਣਾ ਪਾਣੀ?
ਹਾਂ।
ਤੇ ਨਾਲ ਮੇਰੀ ਗੱਲ ਸੁਣ, ਘਰ ਕੋਈ ਆਇਆ ਸੀ?
ਹੂੰ। ਕਿੰਨੇ ਆਣਾ ਸੀ ਘਰ? ਕੋਈ ਨਹੀਂ ਆਇਆ।
ਤੈਨੂੰ ਮੈਂ ਕਹਿਣ ਡਿਆ ਘਰ ਕੋਈ ਆਇਆ ਸੀ ਕੈਮਰੇ ਕੂਮਰੇ ਠੀਕ ਕਰਨ ਵਾਲਾ? ਤੈਨੂੰ ਮੈਂ ਸਿੱਧੀ ਗੱਲ ਪੁੱਛਦਾ, ਤੂੰ ਪੁੱਠੀ ਬੋਲਦੀ ਆ।
ਉਹ ਬਾਬਾ, ਸਵੇਰ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਆਇਆ ਘਰ।
ਕੋਈ ਨਹੀਂ ਆਇਆ ਘਰ?
ਨਾ।
ਨਾਲ ਮੇਰੀ ਗੱਲ ਸੁਣ, ਪੈਸੇ ਚਾਹੀਦੇ ਆ ਤੇ ਪੈਸੇ ਦੇ ਮੈਨੂੰ ਅਲਮਾਰੀ ਚੋਂ ਕੱਢ ਕੇ, ਮੈਂ ਕਿਸੇ ਦੀ ਪੇਮੈਂਟ ਦੇਣੀ ਆ।
ਹੂੰ। ਕਿੰਨੇ ਕੁ ਚਾਹੀਦੇ?
ਉਹ ਜਿੰਨੇ ਵੀ ਰੱਖੇ ਆ, ਪੰਜਾਹ ਹਜ਼ਾਰ ਰੁਪਇਆ ਮੈਨੂੰ ਦੇਣਾ ਵਾ, ਤੇ ਦੇ ਵਿੱਚੋਂ ਕੱਢ ਕੇ ਵੇ ਪੇਮੈਂਟ ਰੱਖੀ ਪੈਸੇ ਵਿੱਚ ਪਏ ਉਹਦੇ।
ਪੈਸੇ ਅਹ, ਉਹ ਸੱਚ ਮੈਂ ਨਾ ਬੈਂਕ ਜਮ੍ਹਾਂ ਕਰਵਾਈ ਸੀ, ਹੁਣ ਕੈਸ਼ ਤੇ ਨਹੀਂ ਹੈਗਾ ਮੇਰੇ ਕੋਲ ਇਸ ਟਾਈਮ।
ਤੇਰੇ ਦਿਮਾਗ 'ਚ ਨੁਕਸ ਵਾ? ਤੂੰ ਬਿਨਾਂ ਪੁੱਛੇ ਮੈਨੂੰ ਹਰ ਇੱਕ ਕੰਮ ਕਰਦੀ ਆ। ਜਦੋਂ ਮੈਂ ਘਰ ਦੇ ਵਿੱਚ ਪੈਸੇ ਰੱਖੇ ਆ ਤੇ ਕਿਸੇ ਕੰਮ ਨੂੰ ਰੱਖੇ ਆ ਕਿ ਤੇਰੀ ਕੋਈ ਦਵਾਈ ਦਵਾਈ ਚੱਲਦੀ ਆ?
ਤੇ
ਤੂੰ ਪਾਗਲ ਵਾ? ਮੈਨੂੰ ਦੱਸ, ਤੈਨੂੰ ਇੱਕ ਗੱਲ ਨੂੰ ਦਸ ਦਸ ਵਾਰੀ ਦੱਸਣਾ ਪੈਂਦਾ, ਕਰਨਾ ਪੈਂਦਾ ਵਾ।
ਮੇਰੀ ਕਾਹਦੀ ਦਵਾਈ ਚੱਲਣੀ? ਕੋਈ ਦਵਾਈ ਨਹੀਂ। ਮੈਂ ਕਿਹਾ ਚਲੋ ਸੇਫ ਹੁੰਦਾ ਵਾ ਬੈਂਕ ਵਿੱਚ, ਤੇ ਇੰਨੇ ਪੈਸੇ ਦੀ ਲੋੜ ਤੁਹਾਨੂੰ ਇੱਕਦਮ ਪੈ ਗਈ, ਮੈਨੂੰ ਕੀ ਪਤਾ ਸੀ। ਚਲੋ ਠਹਿਰ ਜਾਓ ਇੱਕ ਅੱਧੇ ਦਿਨ, ਫਿਰ ਕੀ ਹੋ ਗਿਆ।
ਮੇਰੀ ਗੱਲ ਸੁਣ, ਮੇਰੀ ਨਾ ਲਿਮਟ ਆ ਨਾ ਜਿਹੜੀ, ਲਿਮਟ ਵੀ ਮੈਂ ਯੂਜ਼ ਬੜੀ ਕਰ ਲਈ ਆ, ਠੀਕ ਆ? ਹੁਣ ਮੈਂ ਪੈਸੇ ਕਢਾ ਨਹੀਂ ਸਕਦਾ, ਕੱਲ ਹੈ ਵੀ ਐਤਵਾਰ ਆ।
ਤੇ ਕੋਈ ਨਹੀਂ, ਮੈਂ ਫਿਰ ਦੇਖ ਲੈਂਦੀ ਕਿਤੋਂ ਅਰੇਂਜ ਕਰ ਦਿੰਦੀ ਹਾਂ, ਨਹੀਂ ਤੇ
ਤੂੰ ਰੇਂਜ ਕਿੱਥੋਂ ਕਰਨੇ? ਘਰ ਪੈਸੇ ਪਏ ਸੀ, ਪਰ ਦੱਸ ਇੱਥੋਂ ਕੋਈ ਚੋਰੀ ਹੋ ਗਿਆ? ਪੈਸੇ ਕਿਤੇ ਚਲ ਗਏ ਨੇ?
ਹਾਂ, ਮੈਂ ਕਹਿ ਬੈਂਕ ਜਮ੍ਹਾਂ ਕਰਵਾਈ ਸੀ, ਸਿ- ਗਈ ਸੀ ਸਿਮਰਤ ਨਾਲ ਬਾਜ਼ਾਰ, ਤੇ ਮੈਂ ਕਿਹਾ ਚੱਲ ਕਰਵਾਵਾਂ।
ਨਾਲ ਮੇਰੀ ਗੱਲ ਸੁਣ, ਘਰ ਕੋਈ ਆਇਆ ਸੀ?
ਹਾਂਜੀ।
ਫੇਰ ਤੈਨੂੰ ਮੈਂ ਇੱਕ ਵਾਰੀ ਪੁੱਛਣ ਡਿਆ ਈ।
ਘਰ ਕੋਈ ਵੀ ਨਹੀਂ ਆਇਆ, ਮੈਂ ਵੀ ਤਾਂ ਤੁਹਾਨੂੰ ਕਹਿ ਨਹੀਂ ਬਾਰ-ਬਾਰ, ਕੋਈ ਵੀ ਨਹੀਂ ਆਇਆ।
ਤੇਰੇ ਦਿਮਾਗ 'ਚ ਤੂੜੀ ਭਰੀ ਹੋਈ ਆ। ਤੇਰਾ ਮਾਂ ਤੇ ਪਿਓ ਮੈਂ ਹੁਣੇ ਬਾਹਰ ਜਾਂਦੇ ਵੇਖੇ ਆ। ਤੂੰ ਹਰ ਇੱਕ ਗੱਲ ਤੇ ਮੈਨੂੰ ਝੂਠ ਬੋਲਦੀ ਆ।
ਉਹ ਮੇਰੇ ਨਾ ਦਿਮਾਗ ਚੋਂ ਨਿਕਲ ਗਿਆ ਉਹ ਸੱਚ, ਹੁਣੇ ਅਹ ਹੁਣੇ ਤੋਂ ਉੱਠ ਕੇ ਗਏ ਮੰਮੀ ਪਾਪਾ, ਆਹੋ ਆਏ ਸੀ।
ਤੈਨੂੰ ਮੈਂ ਦਸ ਵਾਰੀ ਇੱਕ ਗੱਲ ਨੂੰ ਪੁੱਛ ਲਿਆ, ਹੁਣ ਤੂੰ ਕਹਿਣ ਡਈ ਆ ਗਏ ਸੀ ਜਾਂ ਆਏ ਸੀ। ਤੂੰ ਰਹਿੰਦੀ ਕਿੱਥੇ ਆ? ਘਰ ਦੇ ਵਿੱਚ ਤੇਰਾ ਧਿਆਨ ਨਹੀਂ ਹੈਗਾ?
ਨਹੀਂ ਨਹੀਂ ਸੁੱਖ, ਮੇਰਾ ਤੁਹਾਡੇ ਵੱਲ ਧਿਆਨ ਸੀ, ਮੈਂ ਕਿਹਾ ਚੱਲ ਵੈਸੇ ਹੀ ਮਜ਼ਾਕ ਕਰਦੇ ਗੱਲਾਂ, ਫਿਰ ਪੈਸੇ ਵੱਲ ਧਿਆਨ ਹੋ ਗਿਆ, ਮੈਂ ਭੁੱਲ ਹੀ ਗਈ। ਤੇ ਮੈਂ ਤੁਹਾਨੂੰ ਫੋਨ ਵੀ ਕੀਤਾ ਸੀ, ਚੈੱਕ ਕਰੋ, ਅਹ ਤੁਸੀਂ ਚੁੱਕਿਆ ਹੀ ਨਹੀਂ ਹੈਗਾ।
ਤੂੰ ਪਾਗਲਾਂ ਵਾਂਗੂ ਕਰੀ ਜਾਂਦੀ, ਕੋਈ ਹੱਥ ਉੱਥ ਕੇ ਏਦਾਂ ਮਾਰੀ ਜਾਣ ਡਈ ਆ।
ਉਹ
ਤੇਰੇ ਨਾ ਦਿਮਾਗ 'ਚ ਨਾ ਤੂੜੀ ਭਰੀ ਆ। ਤੈਨੂੰ ਕੋਈ ਕੰਮ ਮੈਂ ਕਹਿਣਾ, ਕੋਈ ਵੀ ਕਹਿਣਾ, ਤੈਨੂੰ ਸਮਝ ਹੀ ਨਹੀਂ ਆਉਂਦੀ ਇੱਕ ਵਾਰ ਦੇ ਵਿੱਚ, ਹਨਾ? ਹੁਣ ਮੈਂ ਆਇਆ ਬਾਹਰੋਂ ਆਇਆ ਥੱਕਿਆ ਟੁੱਟਿਆ, ਨਾ ਮੇਰਾ ਕੋਈ ਚਾਹ ਨਾ ਕੋਈ ਪਾਣੀ, ਆਉਂਦਿਆਂ ਸਰ ਕਲੇਸ਼ ਹੈਂ। ਜੇ ਤੂੰ ਉਦੋਂ ਉੱਧਰ ਗਈ ਆ ਮਾਸੀ ਹੋਣਾ ਵਾਲੇ ਪਾਸੇ, ਉੱਥੇ ਤੂੰ ਅੰਸ਼ ਦੇ ਨਾਲ ਪੰਜੇ ਲੜਾਉਂਦੀ ਹਾਂ। ਕਿਹੜੀ ਕਿਹੜੀ ਗੱਲ ਮੈਂ ਬਰਦਾਸ਼ਤ ਕਰਾਂ? ਇੱਕ ਵਾਰੀ ਮਾਸੀ ਨਾਲ ਮੈਂ ਤੇ ਗੱਲ ਤੇ ਕਰਨੀ ਆ ਨਾ।
ਕਰ ਲਿਓ। ਨਾਲ ਮੈਨੂੰ ਹੁਣੇ ਕੀ ਕਿਹਾ ਜੇ, ਪਾਗਲ? ਕਿਹੜੇ ਐਂਗਲ ਤੋਂ ਮੈਂ ਪਾਗਲ ਨਜ਼ਰ ਆਉਂਦੀ? ਪਹਿਲਾਂ ਤਾਂ ਮੈਨੂੰ ਨਾ ਅੱਜ ਇੱਕ ਗੱਲ ਦਾ ਜਵਾਬ ਦੇ ਹੀ ਦਿਓ ਤੁਸੀਂ। ਪਾਗਲ ਤੇ ਤੁਸੀਂ ਹੀ ਜੇ, ਜਿਹੜਾ ਮੈਂ ਨਾ ਨਿੱਕੀ ਨਿੱਕੀ ਗੱਲ ਤੋਂ ਹੁਣੇ ਵੀ ਬੋਲੀ ਜਾਂਦੇ ਜੇ। ਅੰਸ਼ ਦੀ ਗੱਲ ਦੂਰ ਹੋ ਗਈ, ਦੋਸਤਾਂ ਵਾਲੀ ਗੱਲ ਵੀ ਇੰਨੇ ਦਿਨ ਪੁਰਾਣੀ ਹੋ ਗਈ। ਅੰਸ਼ ਅੰਸ਼ ਕਦੀ ਕੁਛ ਕਦੀ ਕੁਛ, ਨਿੱਕੀ ਨਿੱਕੀ ਗੱਲਾਂ ਤੁਸੀਂ ਬਾਰ-ਬਾਰ ਫੋਨ ਕਰਦੇ ਜੇ ਮਾਸੀ ਨੂੰ, ਮਾਸੀ ਹਰਪ੍ਰੀਤ ਨੇ ਇਹ ਕਰਤਾ, ਮਾਸੀ ਹਿੱਚ ਹਿੱਚ ਕਰਦੀ ਹਰਪ੍ਰੀਤ। ਮੈਨੂੰ ਵੈਸੇ ਕਹਿਣਾ ਤੇ ਨਹੀਂ ਲੱਗਦਾ, ਫਿਰ ਤੁਹਾਡੇ ਨਾ ਬੰਦਿਆਂ ਨੂੰ ਨਾ ਫਿਰ ਚੰਗੀ ਨੀ ਲੱਗਦੀ। ਜਿੱਦਾਂ ਤੁਸੀਂ ਮੈਨੂੰ ਹੁਣ ਤੱਕ ਕਰਦੇ ਪਏ ਜੇ ਨਾ, ਕਦੀ ਅਰਜਨ ਨੇ ਏਦਾਂ ਨਹੀਂ ਸੀ ਕੀਤਾ ਸੀ।
ਜ਼ਬਾਨ ਬੰਦ ਕਰ ਲੈ ਆਪਣੀ। ਅਰਜਨ ਦਾ ਇਸ ਘਰ 'ਚ ਨਾਂ ਨਾ ਲਈ ਕਦੀ। ਜੇ ਤੈਨੂੰ ਅਰਜਨ ਜ਼ਿਆਦਾ ਚੰਗਾ ਲੱਗਦਾ ਨਾ, ਦੁਬਾਰਾ ਉੱਥੇ ਚੱਲ ਜਾ। ਤੈਨੂੰ ਮੈਂ ਪਹਿਲਾਂ ਕਿਹਾ ਸੀ ਨਾ, ਆਪਣੀ ਕੋਈ ਜ਼ਿੰਦਗੀ ਦਾ ਦੁਬਾਰਾ ਲਫ਼ਜ਼ ਮੇਰੇ ਅੱਗੇ ਲਵੀਂ, ਨਾ ਮੈਂ ਕਦੀ ਤੇਰੇ ਅੱਗੇ ਲਊਂਗਾ। ਜਦੋਂ ਤੈਨੂੰ ਅਰਜਨ ਨਾਲ ਇੰਨਾ ਪਿਆਰ ਹੈ ਨਾ, ਤੇ ਆਪਣੀ ਮਾਂ ਕੋਲ ਚੱਲ ਜਾ ਤੇ ਦੁਬਾਰਾ ਤੇਰਾ ਅਰਜਨ ਦੇ ਨਾਲ ਵਿਆਹ ਕਰ ਦੇ।
ਹਾਂ ਕੋਈ ਨਹੀਂ, ਚਲੀ ਜਾਵਾਂਗੀ ਮੈਂ ਆਪਣੀ ਕੋ, ਪਰ ਤੁਸੀਂ ਵੀ ਤਾਂ ਵੇਖੋ ਨਾ ਕਿੱਦਾਂ ਬੋਲਦੇ ਜੇ, ਗੱਲ ਗੱਲ ਤੇ ਮੇਰੀ ਬੇਇੱਜ਼ਤੀ ਕਰਦੇ ਜੇ। ਪਾਗਲ ਕਿਹੜੇ ਬੰਨੋਂ ਲੱਗਦੀ ਮੈਂ?
ਤੂੰ ਹੈਗੀ ਪਾਗਲ ਵਾਂ। ਤੈਨੂੰ ਇੱਕ ਗੱਲ ਕਹੀ ਦੀ, ਤੂੰ ਐ ਪਾਗਲਾਂ ਵਾਂਗੂ ਬੋਲੀ ਜਾਨੀ ਬੋਲੀ ਜਾਨੀ। ਜਨਾਨੀ ਏਦਾਂ ਬੋਲਦੀ ਹੁੰਦੀ ਕਿਸੇ ਦੇ ਨਾਲ? ਤੈਨੂੰ ਇੱਕ ਭੋਰਾ ਨਹੀਂ ਅਕਲ ਹੈਗੀ ਤੈਨੂੰ ਬੋਲਣ ਦੀ।
ਮੈਂ ਬੋਲਦੀ ਮੈਂ ਬੋਲਦੀ ਪਈ ਹਾਂ, ਦੇਖੋ ਤੁਸੀਂ ਬੋਲਦੇ ਪਏ ਜੇ ਆਪਣੇ।
ਜਾ ਮੇਰਾ ਸਿਰ ਨਾ ਚੱਟ ਜਾ ਕੇ, ਜਾ ਚੱਲ ਜਾ ਤੇ ਦਫਾ ਜਾ ਮੇਰੇ ਲਾਗੋਂ।
ਹਾਂ ਠੀਕ ਹੈ, ਮੈਨੂੰ ਨਾ ਬੁਲਾਇਓ ਹੁਣ।
ਨਿਕਲ ਇੱਥੋਂ, ਬਾਹਰ ਹੋ ਇੱਥੋਂ ਘਰ ਤੋਂ, ਚੱਲ।
ਮੈਂ ਚੱਲੀ ਹਾਂ ਬਾਹਰ।
ਚੱਲ।
ਇੱਕ ਮਿੰਟ, ਪਹਿਲੇ ਨੂੰ ਵੀ ਏਦਾਂ ਦਫਾ ਕੀਤਾ ਹੋਣਾ ਤੁਸੀਂ ਹੋਰ।
ਚੱਲ ਦਫਾ ਇੱਥੋਂ, ਨਿਕਲ ਇੱਥੋਂ ਘਰੋਂ ਬਾਹਰ।
ਮੇਰੇ ਨਾਲ ਨਾ ਸਹੀ ਤਰੀਕੇ ਗੱਲ ਕਰੋ, ਮੂੰਹ ਨਾਲ ਗੱਲ ਕਰਨੀ ਕਰ, ਤੁਸੀਂ ਥੱਲੇ ਕਰੋ, ਗੱਲ ਕਿੱਦਾਂ ਕਰਦੇ ਪਏ ਜੇ ਮੇਰੇ ਨਾਲ?
ਆ ਉਂਗਲ ਥੱਲੇ ਕਰ ਲਾ, ਤੇਰੀ ਮੈਂ ਉਂਗਲ ਤੋੜ ਦੇਣੀ ਆ। ਜ਼ਬਾਨ ਤੇਰੀ ਕਿੰਨੀ ਚੱਲਦੀ ਤੇਰੀ, ਪਾਗਲ ਕੇ ਥਾਂ ਦੀ, ਦਿਮਾਗ ਚੱਟਦੀ ਰਹਿੰਦੀ ਮੇਰਾ। ਆ ਜਿਹੜੀ ਤੇਰੀ ਜ਼ਬਾਨ ਆ ਨਾ, ਮੈਨੂੰ ਲੱਗਦਾ ਅਰਜਨ ਸਹੀ ਹੀ, ਤੇਰੇ ਦਿਮਾਗ 'ਚ ਨੁਕਸ ਸੀ, ਤਾਂ ਕਰਕੇ ਇਹ ਕੰਮ ਇੱਥੋਂ ਤੱਕ ਪਹੁੰਚਿਆ ਸੀ।
ਹੁਣ ਕਿਤੇ ਜ਼ਬਾਨ ਤੇ ਅਰਜਨ ਆਉਂਦੇ ਆ।
ਤੂੰ ਲਿਆ ਨਾ, ਮੈਂ ਤਾਂ ਕਰਕੇ ਉਹਦਾ ਨਾਂ ਲਿਆ।
ਹਾਂ ਤੇ ਆਣਾ ਹੀ ਸੀ ਜਦੋਂ ਤੁਸੀਂ ਇਹ ਕੁਛ ਕਰਦੇ ਹੋ, ਮੈਂ ਤਾਂ ਕਹਿਣਾ ਹੀ ਆ, ਅਰਜਨ ਇਹ ਕੁਛ ਨਹੀਂ ਤਾਂ ਕਰਦਾ ਸੀ ਤੁਹਾਡੇ ਵਾਂਗੂ।
ਚੱਲ ਨਿਕਲ ਜਾ ਇੱਥੋਂ ਮੇਰੇ ਘਰੋਂ, ਚੱਲ ਬਾਹਰੋਂ। ਤੈਨੂੰ ਕੋਈ ਗੱਲ ਪੁੱਛੋ, ਹਰ ਗੱਲ ਦਾ ਝੂਠ, ਹਰ ਗੱਲ ਦਾ ਝੂਠ। ਤੇਰੇ ਦਿਮਾਗ 'ਚ ਕੋਈ ਗੱਲ ਹੀ ਨਹੀਂ ਵੜਦੀ। ਹਰ ਇੱਕ ਪਾਸੇ ਤੂੰ ਝੂਠ ਬੋਲਦੀ ਰਹਿੰਦੀ ਮੇਰੇ ਨਾਲ। ਤੇਰੇ ਮੈਂ ਕਿੰਨੇ ਕੁ ਪਰਦੇ ਪਾਵਾਂ, ਕਿੰਨਾ ਕੁ ਤੇਰਾ ਮੈਂ ਜਰਾਂ। ਚੱਲ ਨਿਕਲ ਇੱਥੋਂ ਬਾਹਰ, ਚੱਲ।
ਮਾਸੀ ਹਰਪ੍ਰੀਤ, ਕੀ ਹੈ ਤੇ ਕਾਹਦਾ ਰੌਲਾ ਪਾਇਆ? ਬਾਹਰ ਤੱਕ ਤੁਹਾਡੀ ਆਵਾਜ਼ਾਂ ਆਉਂਦੀ।
ਲੈ ਜਾ ਮਾਸੀ ਨੂੰ ਆਪਣੇ ਨਾਲ। ਜਦੋਂ ਦੇ ਮੇਰੇ ਘਰ ਆਈ ਆ, ਕਲੇਸ਼ ਕਲੇਸ਼ ਕਲੇਸ਼, ਕੁੱਤ ਖਾਨਾ।
ਵੇਖੋ ਮਾਸੀ, ਸੁੱਖ ਕੀ ਹੋਇਆ, ਕੀ ਹੈ?
ਕਲੇਸ਼ ਤੇ ਬਹਿ ਕੇ ਸੁਲਝਾਓ ਨਾ।
ਮੇਰਾ ਤਾਂ ਦਿਲ ਕਰਦਾ ਮੈਂ ਚਾਰ ਪੰਜ ਚੰਡਾ ਲਾਵਾਂ ਤੈਨੂੰ, ਦਿਮਾਗ ਦਾ ਮੈਂ ਟਿਕਾਣੇ ਤੇ ਲਿਆਵਾਂ।
ਹੋਇਆ ਕੀ ਹਰਪ੍ਰੀਤ, ਕੀ ਕੀਤਾ ਹੁਣ?
ਮਾਸੀ, ਮੈਂ ਤੁਹਾਨੂੰ ਦੱਸਿਆ ਸੀ ਨਾ, ਇਹ ਕੁਛ ਕਰਦਾ ਮੈਂ ਅੱਜ ਕੱਲ੍ਹ ਹੈ।
ਹਰਪ੍ਰੀਤ, ਪਹਿਲੇ ਤੇ ਨਾ ਬੋਲਣ ਦਾ ਲਿਹਾਜ਼ਾ ਵੇਖ। ਤੂੰ ਕੀ ਹੁੰਦਾ ਵਾ? ਘਰ ਵਾਲਾ ਵਾ ਤੇਰਾ, ਇੱਜ਼ਤ ਨਾਲ ਬੁਲਾ ਉਹਨੂੰ।
ਉਹ ਇੱਜ਼ਤ ਕਰਦੇ ਵੀ ਮੇਰੀ।
ਉਹਨੇ ਤੈਨੂੰ ਕੀ ਕਹਿਤਾ ਵਾ? ਕੋਈ ਗਲਤੀ ਹੋ ਗਈ ਤੇਰੀ ਤਾਂ ਹੀ ਤੈਨੂੰ ਡਾਂਟਣ ਦਿਆ ਵਾ।
ਹਰ ਵਾਰੀ ਮੇਰੀ ਮਾਸੀ। ਹਾਂ, ਤੁਸੀਂ ਆਪਣੀ ਮਾਸੀ ਚ ਲੱਗਦੇ ਹੋ ਤੇ ਉਹਨਾਂ ਦੇ ਪੱਖ ਲੈਣ। ਸੁਣ ਲਓ ਕੀ ਕੀਤਾ ਫਿਰ। ਮੈਂ ਮੈਂ ਪਾਗਲ ਹੈਗੀ ਆ, ਵਾਲ ਖਲੇਰ ਕੇ ਘਰ ਚ ਬਹਿੰਦੀ ਆ ਨਾ, ਮੈਨੂੰ ਤਾਂ ਕੱਪੜਾ ਲੱਤਾ ਪਾਉਣ ਦੀ ਅਕਲ ਨਹੀਂ ਹੈਗੀ।
ਮੇਰੇ
ਪਾਗਲ ਕਿਹਾ ਤੁਹਾਡੇ ਮੁੰਡੇ ਨੇ ਮੈਨੂੰ।
ਆ ਮਾਸੀ ਵੇਖ ਲਾ ਜ਼ਬਾਨ ਇਹਦੀ, ਵੇਖ ਲਾ ਕਿਦਾਂ ਚੱਲਦੀ ਓ।
ਮੇਰੀ ਗੱਲ ਸੁਣ
ਆ ਮੇਰੇ ਕਲੇਸ਼ ਮੇਰੇ ਗਲ ਪਾਉਣਾ ਸੀ, ਇਹਨਾਂ ਤੋਂ ਚੰਗਾ ਸੀ ਮੈਂ ਵਿਆਹ ਹੀ ਨਾ ਕਰਾਉਂਦਾ, ਆ ਕਲੰਕ ਮੈਂ ਆਪਣੇ ਮੱਥੇ ਲਵਾਉਣਾ ਸੀ ਮਾਸੀ।
ਤੂੰ ਹਰਪ੍ਰੀਤ ਇਸ ਤਰ੍ਹਾਂ ਦੀ ਤੇ ਹੈਗੀ ਨਹੀਂ ਸੀ। ਮੈਂ ਤੇਰਾ ਕੁਛ ਵੇਖ ਕੇ ਫੇਰ ਹੀ ਕਰਾਇਆ ਸੀਗਾ ਰਿਸ਼ਤਾ ਇੱਥੇ। ਕੀ ਹੋ ਗਿਆ ਤੈਨੂੰ? ਕਿਹੋ ਜਿਹੀ ਹਰਕਤਾਂ ਕਰਨ ਲੱਗ ਪਈ ਤੂੰ? ਦਿਮਾਗ ਸਹੀ ਤੇਰਾ?
ਮਾਸੀ, ਥੋੜੇ ਚਿਰ ਪਹਿਲਾਂ ਮੰਮੀ ਪਾਪਾ ਹੋ ਕੇ ਗਏ ਨੇ ਤੇ ਮੈਨੂੰ ਇਹਨਾਂ ਨੇ ਪੁੱਛਿਆ ਕੋਈ ਆਇਆ ਘਰ, ਤੇ ਮੇਰੇ ਮੂੰਹੋਂ ਨਿਕਲ ਕੇ ਨਹੀਂ, ਕੋਈ ਨਹੀਂ ਆਇਆ ਸਵੇਰ ਦਾ ਘਰੋਂ। ਤੇ ਅੱਜ ਦੱਸੋ ਕੀ ਲੁਕਾਉਣ ਵਾਲੀ ਗੱਲ ਆ? ਕੋਈ ਮੇਰੀ ਸਹੇਲੀ, ਕੋਈ ਯਾਰ ਦੋਸਤ ਆਇਆ ਜਿਹੜਾ ਮੇਰੇ ਤੋਂ ਕੁਝ ਲੁਕਾਉਣਾ ਵਾ?
ਇੱਕ ਮਿੰਟ, ਮੇਰੀ ਗੱਲ ਸੁਣ। ਕੈਮਰੇ ਲੱਗੇ ਨਾ ਤੁਹਾਡੇ ਘਰ? ਲੱਗੇ ਨਾ? ਉਹਨੇ ਵੇਖ ਲਏ ਸੀ, ਉਹਨੇ ਤਾਈਓ ਤੈਨੂੰ ਪੁੱਛਿਆ ਸੀ, ਤੂੰ ਝੂਠ ਬੋਲਦਾ।
ਮਾਸੀ ਗੱਲ ਕੈਮਰਿਆਂ ਦੀ ਨਹੀਂ ਆ, ਇਹ ਤਾਂ ਮੈਂ ਕੁਦਰਤੀ ਕਿਤੇ ਬਾਹਰੋਂ ਆਉਣ ਡਿਆ ਹਾਂ ਤੇ ਮੈਂ ਇਹਦੇ ਮੰਮੀ ਡੈਡੀ ਨੂੰ ਜਾਂਦੇ ਵੇਖ ਲਿਆ। ਇੰਨਾ ਝੂਠ ਮੇਰੇ ਨਾਲ ਬੋਲਦੀ ਮਾਸੀ, ਇੱਕ ਗੱਲ ਨੂੰ ਮੈਂ ਪੰਜਾਹ ਵਾਰੀ ਪੁੱਛਦਾ ਨਾ, ਝੂਠ ਝੂਠ ਤੇ ਝੂਠ। ਇਹ ਪਤਾ ਨਹੀਂ ਝੂਠ ਦੀ ਪੰਡ ਮੇਰੇ ਪੱਲੇ ਕਿੱਥੇ ਮੰਨਦੀ ਤੂੰ। ਜੇ
ਹਰਪ੍ਰੀਤ, ਇਹ ਤੇ ਤੇਰੀ ਗਲਤੀ ਆ।
ਮਾਸੀ, ਮਾਸੀ, ਇਹਦੇ ਵਿੱਚ ਦੱਸੋ ਝੂਠ?
ਮੰਮੀ ਪਾਪਾ, ਮੇਰੀ ਗੱਲ ਸੁਣ, ਪਹਿਲੇ ਮੰਮੀ ਪਾਪਾ ਹੀ ਆਏ ਸੀ ਨਾ?
ਹਾਂਜੀ।
ਮਾਸੀ ਗੱਲ ਪਤਾ ਕੀ ਸੀ, ਮੰਮੀ ਪਾਪਾ ਆਏ ਸੀ ਤੇ ਮੈਂ ਘਰੋਂ ਕੱਢ ਦੇਣੇ ਸੀ, ਇਹ ਤਾਂ ਕਰਕੇ ਨਹੀਂ ਮੈਨੂੰ ਦੱਸਦੀ, ਜਾਂ ਨਾ ਮੈਂ ਮਾੜਾ ਚੰਗਾ ਕਹਿਣਾ ਸੀ, ਜਾਂ ਪਤਾ ਨਹੀਂ ਕਿਉਂ।
ਉਹ ਚ ਲੁਕਾਉਣ ਵਾਲੀ ਕਿਹੜੀ ਗੱਲ ਸੀ? ਉਹ ਕਿਹੜਾ ਕਹਿੰਦੇ ਨਾ ਆਉਣ।
ਮਾਸੀ, ਦਿਮਾਗ ਚੋਂ ਨਿਕਲ ਹੀ ਜਾਂਦਾ, ਇਹ ਚ ਕਲੇਸ਼ ਕਰਨ ਵਾਲੀ ਕਿਹੜੀ ਗੱਲ ਸੀ, ਮੈਨੂੰ ਦੱਸੋ।
ਵੇਖ ਬਹੂ, ਐਡਾ ਵੀ ਕਾਹਦਾ ਤੇਰਾ ਦਿਮਾਗ ਆ? ਜੇ ਉਹਨੂੰ ਰਸਤੇ 'ਚ ਇੱਥੇ ਗਲੀ 'ਚ ਹੀ ਮਿਲਿਆ, ਇਹਦਾ ਮਤਲਬ ਇਹ ਕਿਉਂ ਬਾਹਰ ਨਿਕਲੇ ਤਾਂ ਉਸੇ ਵੇਲੇ ਅੰਦਰ ਆ ਗਿਆ?
ਅੱਛਾ, ਤੇ ਇਹ ਮੈਨੂੰ ਸਹੀ ਤਰ੍ਹਾਂ ਪੁੱਛ ਲੈਂਦੇ ਹਾਂ ਵੀ ਬਾਹਰ ਮੰਮੀ ਪਾਪਾ ਗਏ ਨੇ।
ਤੂੰ ਇਸ ਗੱਲ ਤੇ ਨਾ ਜਾ, ਬੰਦੇ ਨੂੰ ਨਾ ਸੌ ਤਰੀਕੇ ਹੁੰਦੇ ਗੱਲਾਂ ਕਢਾਉਣ ਦੇ। ਉਹ ਕੀ ਪਤਾ ਤੇਰੇ ਮੂੰਹ ਹੀ ਪਕਾਉਣਾ ਚਾਹੁੰਦਾ ਹੋਵੇ ਕਿ ਤੂੰ ਸੱਚ ਦੱਸਦੀ ਕਿ ਨਹੀਂ ਦੱਸਦੀ। ਅੱਗੇ ਵੀ ਤਾਂ ਤੂੰ ਕਿੰਨੀ ਵਾਰੀ ਉਹਦੇ ਨਾਲ ਝੂਠ ਬੋਲ ਲਿਆ ਵਾ, ਤੇ ਅਗਲੇ ਨੇ ਫਿਰ ਹੁਣ ਤੈਨੂੰ ਜਮਾ ਕੇ ਵੇਖਣਾ ਹੀ ਆ ਕਿ ਅੱਜ ਵੀ ਸੱਚ ਬੋਲਦੀ ਆ ਕਿ ਨਹੀਂ ਬੋਲਦੀ।
ਅੱਜ ਦੀ ਗੱਲ ਸੁਣ ਲੈ ਮਾਸੀ, ਮੈਂ ਘਰ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਰੱਖਿਆ, ਮੈਂ ਕਿਹਾ ਕਿਤੇ ਲੋੜ ਪੈ ਜਾਂਦੀ ਆ, ਕੋਈ ਆਇਆ ਗਿਆ ਹੁੰਦਾ ਵਾ। ਇਹ ਗਈ ਆ ਮੂੰਹ ਚੁੱਕ ਕੇ ਤੇ ਪੈਸੇ ਜਮ੍ਹਾਂ ਕਰਾਈ ਆ ਮੇਰੇ ਪਿੱਛੋਂ, ਹਨਾ। ਹੁਣ ਜੇ ਘਰ ਦੇ ਵਿੱਚ ਕੋਈ ਗੱਲਬਾਤ ਹੋ ਜੇ ਤਾਂ ਮੈਂ ਲੋਕਾਂ ਕੋਲ ਮੰਗਦਾ ਫਿਰਾਂ।
ਹਰਪ੍ਰੀਤ, ਤੂੰ ਫੇਰ ਕੱਲੀ ਘਰੋਂ ਬਾਹਰ ਗਈ? ਪੈਸਿਆਂ ਦੀ ਗੱਲ ਤੇ ਇੱਕ ਪਾਸੇ ਰਹੀ, ਤੈਨੂੰ ਮੈਂ ਮਨਾ ਕੀਤਾ ਸੀ ਨਾ ਕੱਲੀ ਘਰੋਂ ਬਾਹਰ ਨਹੀਂ ਜਾਣਾ।
ਹਲੇ ਤੇ ਮੈਂ ਸੋਚਣ ਹੀ ਰਿਹਾ ਹਾਂ ਵੀ ਛੋਟੀ ਕੁੜੀ ਨੂੰ ਮੈਂ ਲੈ ਆਵਾਂ, ਹਲੇ ਮੈਂ ਮੰਮੀ ਦਾ ਫੋਨ ਤੇ ਗੱਲ ਕਰਨੇ ਆ, ਚੱਲ ਇਹਦਾ ਦਿਲ ਲੱਗਾ ਰਹੂਗਾ, ਘਰ ਦੇ ਵਿੱਚ ਰਹੂਗੀ, ਪਰ ਇਹਦੇ ਲੱਛਣ ਨਹੀਂ ਹੈਗੇ। ਤੇ ਹੁਣ ਮੈਂ ਕੜੀ ਦੀ ਕੁੜੀ ਨੂੰ ਲੈ ਕੇ ਵਾਪਸ ਆਉਂਗਾ ਇੱਥੇ। ਮੇਰਾ ਇਰਾਦਾ ਇਹਨੂੰ ਵੀ ਨਾ ਇਹਦੀ ਮੰਮੀ ਘਰ ਹੀ ਛੱਡ ਆਓ।
ਚੁੱਪ ਕਰ ਸੁੱਖ, ਤੂੰ ਵੀ ਇੰਨਾ ਕਾਹਲਾ ਨਾ ਪੈ। ਕੋਈ ਨਹੀਂ, ਇਹਦੇ ਨਾਲ ਵੀ ਬਹਿ ਕੇ ਨਾ ਕਰਦੇ ਗੱਲ। ਹਰਪ੍ਰੀਤ, ਮੈਨੂੰ ਇੱਕ ਗੱਲ ਦੱਸ, ਤੇਰਾ ਦਿਮਾਗ ਦਮੂਗ ਤੇ ਨਹੀਂ ਹਿੱਲ ਗਿਆ ਕਿਤੇ? ਡਿਪਰੈਸ਼ਨ ਚ ਤੇ ਨਹੀਂ ਚੱਲ ਗਈ ਕਿਤੇ? ਜੇ ਕੋਈ ਗੱਲ ਹੈਗੀ ਨਾ ਤੇ ਦੱਸ ਦੇ, ਕਿਸੇ ਚੰਗੇ ਡਾਕਟਰ ਕੋਲ ਨਾ ਇਲਾਜ ਕਰਾ ਦਾਂਗੇ ਤੇਰੇ।
ਲਾਜ ਤਾਂ ਤੁਹਾਡਾ ਦੋਵਾਂ ਦਾ ਹੋਣ ਵਾਲਾ, ਕਦੀ ਕੋਈ ਮੈਨੂੰ ਪਾਗਲ ਕਹਿੰਦਾ, ਕਦੀ ਕੋਈ ਕੁਛ ਕਹਿਣ ਦਿਓ। ਮੇਰੀ ਸੁਣ ਲਓ ਗੱਲ ਮਾਸੀ, ਇਹ ਤੁਸੀਂ ਮੇਰੇ ਨਾਲ ਚੰਗਾ ਨਹੀਂ ਕਰਦੇ ਪਏ ਹੈਗੇ।
ਹੈਂ, ਕੀ ਗੱਲ ਹੈ ਤੈਨੂੰ?
ਮਾਸੀ ਜੀ ਇਹੋ ਗੱਲ ਤੇ ਮੈਂ ਤੁਹਾਨੂੰ ਪੁੱਛਣ ਡਿਆ, ਇਹਨੂੰ ਪੁੱਛੋ ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਮੈਂ ਕਰਵਾ ਦਿੰਦਾ, ਇਹ ਦਵਾਈ ਦੀ ਲੋੜ ਮੈਂ ਦਵਾਈ ਕਰਵਾ ਦਿੰਦਾ।
ਮੈਂ ਏਡੀ ਵੱਡੀ ਨੂੰ ਸੱਟ ਵੱਜੀ, ਹੋ ਸਕਦਾ ਡਿਪਰੈਸ਼ਨ ਹੋਵੇ, ਦਿਮਾਗ ਦੇ ਵਿੱਚ ਕਿਤੇ ਕੋਈ ਟੈਨਸ਼ਨ ਹੋਵੇ, ਕੋਈ ਗੱਲਬਾਤ ਹੋਵੇ, ਬੰਦਿਆਂ ਦੇ ਨੁਕਸਾਨ ਵਾਧੇ ਘਾਟੇ ਹੁੰਦੇ ਆ।
ਉਹ ਛੱਡੋ ਮੈਨੂੰ ਬੇਵਕੂਫ ਕਿਤੇ ਥਾਂ ਦੇ। ਦਵਾਈ ਦੀ ਮੈਨੂੰ ਨਹੀਂ, ਤੁਹਾਨੂੰ ਦੋਵਾਂ ਨੂੰ ਲੋੜ ਹੈਗੀ ਆ। ਕਰਦੀ ਮੈਂ ਆਪਣੇ ਮਾਂ ਪਿਓ ਨਾਲ।
ਇਹਨੂੰ ਕਿਉਂ ਹੁੰਦਾ ਸੁੱਖ?
ਅਮ ਵੇਖ ਲੈ ਮਾਸੀ, ਨਵੇਂ ਡਰਾਮੇ ਵੇਖ ਲੈ ਇਹਦੇ ਹੁਣ ਆ ਕੀ ਕਰਨ ਦੀ।
ਡਰਾਮੇ ਨਹੀਂ, ਇਹ ਬੇਹੋਸ਼ ਹੋ ਗਈ ਮੈਨੂੰ ਲੱਗਦਾ।
ਨਹੀਂ ਯਾਰ ਪ੍ਰੀਤ, ਨਹੀਂ ਪ੍ਰੀਤ, ਇਹਨੂੰ ਕੀ ਹੋ ਗਿਆ ਮਾਸੀ?
ਹਰਪ੍ਰੀਤ, ਪਹਿਲਾਂ ਵੀ ਕਦੀ ਹੈ ਸੁੱਖ ਇਹਨੂੰ ਦਾ?
ਨਹੀਂ ਮਾਸੀ, ਮੈਂ ਤਾਂ ਪਹਿਲੀ ਵਾਰੀ ਵੇਖਿਆ ਤੇ ਹੱਥ ਹੀ ਠੰਡੇ ਹੋ ਗਏ ਸਾਰੇ।
ਲਿਆ ਹੱਥ ਲਟਾ ਇਹਨੂੰ ਪਹਿਲਾਂ, ਫਿਰ ਡਾਕਟਰ ਨੂੰ ਬੁਲਾ ਕੇ ਲਿਆ।
ਤੁਸੀਂ ਨਾ ਇਦਾਂ ਕਰੋ, ਜਿੰਨੀ ਵੀ ਫੀਸ ਲੈਣੀ ਨਾ ਤੁਸੀਂ ਆ ਜਾਓ, ਫੀਸ ਨਾ ਟੈਨਸ਼ਨ ਲਓ। ਅੱਛਾ ਤੁਸੀਂ ਨਹੀਂ ਆ ਸਕਦੇ, ਕੰਪਿਊਟਰ ਭੇਜਣਾ? ਭੇਜ ਦਿਓ ਭੇਜ ਦਿਓ ਕੰਪਿਊਟਰ ਨੂੰ ਭੇਜੋ, ਪਰ ਛੇਤੀ ਭੇਜੋ।
ਕੀ ਕਹਿੰਦੇ ਸੁੱਖ ਡਾਕਟਰ?
ਆਉਣ ਲੱਗੇ ਆ, ਕਹਿੰਦੇ ਮੇਰੇ ਕੋਲ ਤਾਂ ਟਾਈਮ ਨਹੀਂ ਆ ਤੇ ਕੰਪਿਊਟਰ ਨੂੰ ਭੇਜ ਦੀ।
ਵੇਖ ਕਿੱਦਾਂ ਠੰਡੀ ਹੋਈ ਵੀ, ਮੈਨੂੰ ਲੱਗਦਾ ਨਾ ਬੀਪੀ ਘੱਟ ਵੱਧ ਗਿਆ ਕਿਤੇ।
ਮਾਸੀ ਇਹ ਸ਼ੁਰੂ ਤੋਂ ਇਹਦੇ ਇਦਾਂ ਹਾਲਾਤ ਸੀ ਜਾਂ ਇਹ ਹੁਣ ਹੋਈ ਆ, ਮੈਨੂੰ ਸਮਝ ਨਹੀਂ ਆਉਂਦੀ। ਇੰਨੇ ਬਿਮਾਰ ਤੇ ਨਹੀਂ ਰਹਿੰਦੀ, ਤਾਂ ਕਰਕੇ ਤੇ ਇਹਨਾਂ ਨੇ ਜਲਦੀ ਜਲਦੀ ਮੇਰੇ ਵਿਆਹ ਕਰਤਾ।
ਨਹੀਂ ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ, ਉੱਥੇ ਤੇ ਚੰਗੀ ਭਲੀ ਸੀ, ਕੋਈ ਪ੍ਰੋਬਲਮ ਨਹੀਂ ਸੀ ਇਹੋ ਜਿਹੀ। ਮੈਂ ਤਾਂ ਸਗੋਂ ਆਪ ਹੈਰਾਨ ਹੈ ਵੇਖ ਕੇ ਕਿਹਨੂੰ ਹੋ ਕੀ ਗਿਆ ਇੱਕਦਮ।
ਮੈਂ ਪਾ ਮੈਂ ਤੇ ਪਾਣੀ ਦੇ ਛਿੱਟੇ ਵੀ ਮਾਰੇ ਆ, ਸਭ ਕੁਝ ਕਰਕੇ ਵੇਖਿਆ ਵਾ, ਪਰ ਇਹਦੇ ਇਹ ਮੈਨੂੰ ਮਾਸੀ ਘੜੀ ਕੁਛ ਐਂ ਕੋ ਲੱਗਦਾ ਜਿੱਦਾਂ ਮੈਂਟਲੀ ਅਪਸੈਟ ਹੁੰਦੀ ਆ, ਇਹਦੇ ਦਿਮਾਗ ਦੇ ਵਿੱਚ ਕੋਈ ਗੱਲ ਬਹਿ ਗਈ ਆ ਜਾਂ ਕੁਛ ਹੋ ਗਿਆ ਵਾ।
ਮੈਨੂੰ
ਤੁਹਾਡੇ ਸਾਹਮਣੇ ਵੇਖ ਲਓ ਮਿੰਟ 'ਚ ਕਿੱਦਾਂ ਗੱਲ ਕਰਦੀ, ਮਿੰਟ 'ਚ ਇਹ ਹਾਈਪਰ ਹੋ ਜਾਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਮੇਰੇ ਨਾਲ ਬਣ ਕੀ ਡਿਆ ਵਾ।
ਇਸ ਗੱਲ ਦਾ ਤੇ ਸੁੱਖ ਮੈਨੂੰ ਨਹੀਂ ਪਤਾ, ਪਹਿਲੇ ਤੇ ਬਿਲਕੁਲ ਠੀਕ ਠਾਕ ਸੀ। ਬਾਕੀ ਤੂੰ ਟੈਨਸ਼ਨ ਨਾ ਲੈ, ਜੇ ਕੋਈ ਇਹੋ ਜਿਹੀ ਗੱਲ ਮੈਨੂੰ ਪਹਿਲੇ ਪਤਾ ਹੁੰਦੀ ਨਾ ਤੇ ਮੈਂ ਤੇਰੇ ਨਾਲ ਥੋੜਾ ਜਿਹਾ ਵਿਆਹ ਕਰਾਉਣਾ ਸੀਗਾ। ਮੈਨੂੰ ਵੀ ਪਤਾ ਵਾ ਮੈਂ ਤੇਰੇ ਗੱਲ ਥੋੜਾ ਕਲੇਸ਼ ਪਾਉਣਾ ਸੀ। ਚੱਲ ਕੋਈ ਗੱਲ ਨਹੀਂ, ਬਾਕੀ ਮੈਂ ਨਾ ਪਤਾ ਲਵਾਉਣ ਦਈ ਆ।
ਕੀ ਮਾਸੀ ਕੀ ਪਤਾ ਕੀ ਲਵਾਉਣ ਡਈ ਆ, ਕੀ ਮਤਲਬ?
ਬਸ ਤੈਨੂੰ ਮੈਂ ਕਿਹਾ ਨਾ ਮੈਨੂੰ ਦੋ ਚਾਰ ਦਿਨ ਦੇ, ਰਿਜ਼ਲਟ ਤੇਰੇ ਸਾਹਮਣੇ ਹੋਊਗਾ। ਮੈਂ ਖਬਰ ਨਾ ਕਢਵਾ ਕੇ ਛੱਡੂੰਗੀ ਜੇ ਕੋਈ ਗੱਲ ਹੈਗੀ ਆ ਇਹੋ ਜਿਹੀ ਤੇ ਜਿਹੜੀ ਕਿ ਮੇਰੇ ਤੋਂ ਚੋਰੀ ਰੱਖੀ ਗਈ ਹੋਊਗੀ।
ਮਾਸੀ ਮਾਸੀ ਤੂੰ ਜਦੋਂ ਦਾ ਮੇਰਾ ਵਿਆਹ ਕੀਤਾ ਨਾ, ਮੇਰੇ ਘਰ ਦੇ ਵਿੱਚ ਇੱਕ ਕਲੇ ਆ, ਇੱਕ ਕਲੇਸ਼ ਹੀ ਤੇ ਇੱਕ ਟੈਨਸ਼ਨ ਹੀ। ਇੰਨਾ ਤਾਂ ਮੈਂ ਚੰਗਾ ਮੈਂ ਵਿਆਹ ਨਾ ਕਰਾਉਂਦਾ, ਮੈਂ ਵਿਆਹ ਨਹੀਂ ਨਾ ਕਰਵਾਇਆ ਤੇ ਮੈਂ ਬੜਾ ਸੌਖਾ ਸੀ। ਇਹ ਤੇ ਵਿਆਹ ਕਰਾ ਕੇ ਮੈਂ ਜੱਬ ਹੀ ਗਲ ਪਾ ਲਿਆ।
ਸੁੱਖ, ਹੁਣ ਤੂੰ ਮੈਨੂੰ ਇੰਨਾ ਵੀ ਨਾ ਸ਼ਰਮਿੰਦਾ ਕਰ। ਮੈਂ ਤਾਂ ਤੁਹਾਡਾ ਦੋਵਾਂ ਦਾ ਨਾ ਘਰ ਵਸਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੁਣ ਵਿਚਲੀ ਗੱਲ ਕੀ ਆ, ਤੈਨੂੰ ਮੈਂ ਕਿਹਾ ਨਾ ਮੈਨੂੰ ਦੋ ਚਾਰ ਦਿਨ ਦੇ, ਮੈਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਛੱਡੂੰਗੀ। ਕੋਈ ਗੱਲ ਨਹੀਂ।